ਇਸ ਸਮੇਂ ਬਾਰਿਸ਼ ਪੂਰੇ ਪੰਜਾਬ ਲਈ ਆਫਤ ਹੈ। ਫਰੀਦਕੋਟ ਦੇ ਵਿੱਚ ਹੜ੍ਹ ਨਹੀਂ ਆਏ, ਪਰ ਪ੍ਰਸ਼ਾਸਨ ਦੀ ਜਿਹੜਾ ਕਹਿ ਸਕਦੇ ਕਮੀਆਂ ਕਾਰਨ ਜਿਹੜਾ ਕਿਸਾਨ ਇਸ ਵਾਰ ਨਾਰਾਜ਼ ਨੇ। ਕਾਰਨ ਕੀ ਹੈ ਕਿ ਇਸ ਪਾਸੇ ਤੁਹਾਨੂੰ ਦਿਖਾਉਣੇ ਆ, ਇਹ ਜਿਹੜਾ ਸਾਰੇ ਪਾਸੇ ਤੁਸੀਂ ਪਹਿਲਾਂ ਪਾਣੀ ਦੇਖ ਸਕਦੇ ਹੋ ਕਿ ਕਿਸਾਨਾਂ ਦੀ ਜਿਹੜੀ ਪੁੱਤਾਂ ਵਾਂਗੂ ਪਾਲੀ ਫਸਲ ਹੈ ਇਹ ਖੜੀ ਹੈ, ਪਰ ਇਸ ਦੇ ਵਿੱਚ ਜਿਹੜਾ ਪਾਣੀ ਪੂਰਾ ਭਰਿਆ ਹੋਇਆ, ਜਿੱਥੋਂ ਤੱਕ ਨਿਗਾਹ ਮਾਰੀਏ ਸਾਰੇ ਪਾਸੇ ਪਾਣੀ ਪਾਣੀ ਹੈਗਾ। ਜਿਹੜੀ ਅੱਗੇ ਤੁਹਾਨੂੰ ਅੱਗੇ ਲੈਣ ਦੀ ਦੀ ਹੋਊਗੀ, ਇੱਥੋਂ ਜਿਹੜੀ ਅੱਗੇ ਸੇਮ ਇਹ ਜਾਂਦੀ ਹੈਗੀ, ਇਹ ਸੇਮ ਦਾ ਪਾਣੀ ਇਹ ਸਾਰਾ ਇੱਧਰਲੇ ਪਾਸੇ ਆਇਆ, ਕਿਉਂਕਿ ਕਿਸਾਨਾਂ ਦਾ ਕਹਿਣਾ ਸੀ ਕਿ ਪਿਛਲੇ ਸਮੇਂ ਅ, ਬਾਰਿਸ਼ ਤੋਂ ਪਹਿਲਾਂ ਕੇਲੀ ਇੱਥੇ ਬਹੁਤ ਆਈ ਹੋਈ ਸੀਗੀ, ਪਰ ਪ੍ਰਸ਼ਾਸਨ ਨੇ ਕਿਹਾ ਅਸੀਂ ਨਾਲੇ ਸਾਫ਼ ਕੀਤੇ ਨੇ, ਸੇਮ ਸਾਫ਼ ਕੀਤੇ ਨੇ, ਪਰ ਇਹ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਇਸ ਦਾ ਰੰਗ ਵੀ ਜਿਹੜਾ ਸੇਮ ਦਾ ਹੈਗਾ, ਇਹ ਨਹੀਂਗਾ ਕਿ ਆਪਾਂ ਕਹਿ ਸਕਦੇ ਹਾਂ ਵੀ ਇਹ ਬਰਸਾਤੀ ਪਾਣੀ ਹੈਗਾ, ਪਰ ਸੇਮ ਦੇ ਵਿੱਚੋਂ ਨਿਕਲ ਕੇ ਸਾਰਾ ਪਾਣੀ ਇੱਧਰ ਆਇਆ ਹੋਇਆ। ਲਗਾਤਾਰ ਪਾਣੀ ਨਾਲ ਜਿਹੜੇ ਇਸ ਪਿੰਡ ਅਸੀਂ ਇਸ ਟਾਈਮ ਖੜੇ ਹਾਂ ਅ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਝੋਕ ਸਰਕਾਰੀ ਦੇ ਵਿੱਚ, ਜਿੱਥੇ ਕਿ ਢਾਈ ਸੌ ਏਕੜ ਦੇ ਕਰੀਬ ਜਿਹੜੀ ਫਸਲ ਅ, ਪਾਣੀ ਦੇ ਵਿ- ਵਿ- ਵਿੱਚ ਖੜੀ ਹੋਈ ਆ ਤੇ ਕਈ ਘਰਾਂ ਦੇ ਨਜ਼ਦੀਕ ਜੋ ਖੇਤਾਂ ਵਿੱਚ ਢਾਣੀਆਂ ਨੇ ਉਹਨਾਂ ਦੇ ਵੀ ਜਿਹੜਾ ਹੈਗਾ ਉਹਨਾਂ ਦੇ ਲਈ ਵੀ ਚਿੰਤਾ ਬਣਿਆ ਹੋਇਆ, ਪਾਣੀ ਖੜੇ ਹੋਏ ਨੇ। ਸਾਡੇ ਨਾਲ ਇੱਥੋਂ ਦੇ ਕਿਸਾਨ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਅ, ਕੀ ਨਾਂ ਤੁਹਾਡਾ ਜੀ?
ਨਿਰੰਜਨ ਸਿੰਘ ਜੀ ਨਾਲ।
ਰਣਜੀਤ ਸਿੰਘ ਜੀ, ਗੱਲ ਕਰੀਏ ਤਾਂ ਇਹ ਢਾਈ ਸੌ ਏਰੀਆ ਤੁਸੀਂ ਦੱਸਿਆ ਹੈਗਾ, ਤੇ ਇਹ ਮੇਨ ਕਾਰਨ ਫਿਰ ਇਹੀ ਰਿਹਾ ਵੀ ਜਿਹੜਾ ਆਪਾਂ ਸੇਮ ਦੀ ਸਫਾਈ ਨਹੀਂ ਹੋਈ?
ਹਾਂਜੀ, ਮੇਨ ਕਾਰ ਇਹੀ ਰਿਹਾ ਵੀ ਸਫਾਈ ਨਹੀਂ ਹੋਈ ਇਹਦੀ, ਤੇ ਇਹਦਾ ਪਾਣੀ ਸਾਡਾ ਜਿਹੜਾ ਸੇਮ ਚਲ ਜਗ ਡਿੱਗਣਾ ਸੀ ਉਹ ਡਿੱਗਿਆ ਨਹੀਂਗਾ, ਉਹ ਰੁਕ ਗਿਆ ਪਿੱਛੇ, ਤੇ ਇਹਦੇ ਕਰਕੇ ਸਾਡਾ ਇਹ ਨੁਕਸਾਨ ਹੋ ਗਿਆ ਜੀ।
ਹੂੰ। ਹੂੰ। ਜੇ ਗੱਲ ਕਰੀਏ ਤਾਂ ਇਸ ਸਮੇਂ ਪ੍ਰਸ਼ਾਸਨ ਵੱਲੋਂ ਕੋਈ ਤੁਹਾਡਾ ਧਿਆਨ ਦਿੱਤਾ ਗਿਆ ਕਿਸੇ ਵੱਲ? ਕਿਉਂਕਿ ਪ੍ਰਸ਼ਾਸਨ ਨੇ ਕਿਹਾ ਸੀ ਕਿ ਸੇਮ ਤਾਂ ਸਾਰੇ ਜਿਹੜੇ ਅਸੀਂ ਸਾਫ਼ ਕਰਤੇ ਆ।
ਹਾਂਜੀ, ਅਸੀਂ ਅ, ਪਰਸੋਂ ਦੇ ਕੇ ਆਏ ਸੀ ਡੀਸੀ ਸਾਹਿਬ ਦੇ ਦਰਖਾਸਤ, ਤੇ ਉਹਨਾਂ ਨੇ ਗਾਂਹ ਦੀ ਗਾਂਹ ਮਾਰਕ ਕੀਤੀ ਸੀ, ਪਰ ਸਾਡੇ ਕੋਲ ਕੋਈ ਅਧਿਕਾਰੀ ਪਹੁੰਚਿਆ ਨਹੀਂ, ਨਾ ਹੀ ਸਾਨੂੰ ਕਿਸੇ ਦਾ ਫੋਨ ਆਇਆ ਨਾ ਕੋਈ।
ਹੂੰ। ਹੂੰ।
ਹਾਂਜੀ,
ਜੇ ਗੱਲ ਕਰੀਏ ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਨਾ, ਤੇ ਫਿਰ ਆਪਾਂ ਨੂੰ ਤਾਂ ਹੜ੍ਹਾਂ ਵਰਗੀ ਮਾਰ ਇੱਧਰ ਵੀ ਪੈ ਗਈ ਇਹ।
ਬਿਲਕੁਲ ਜੀ, ਸਾਨੂੰ ਤਾਂ ਬਹੁਤ ਮਾਰ ਪੈ ਗਈ। ਅਸੀਂ ਤਾਂ ਸਗੋਂ ਅਸੀਂ ਆਖਿਆ ਵੀ ਚੱਲ ਅਸੀਂ ਆ ਜਾ ਕੇ ਉਹਨਾਂ ਦੇ ਭਰਾਵਾਂ ਦੀ ਮਦਦ ਕਰਾਂਗੇ ਜਾਂ ਉੱਥੇ ਸੇਵਾ ਕਰਾਂਗੇ ਜਾਂ ਕੁਛ ਰਾਸ਼ਨ ਲੈ ਕੇ ਜਾਵਾਂਗੇ, ਪਰ ਅਸੀਂ ਤਾਂ ਆਪ ਹੀ ਇੱਥੇ ਫਸ ਗਏ, ਅਸੀਂ ਕੀ ਉਹਨਾਂ ਦੀ ਮਦਦ ਜਾ ਕੇ ਕਰਨੀ ਹੈ।
ਹੂੰ। ਤੇ ਨਹੀਂ ਜੇ ਪ੍ਰਸ਼ਾਸਨ ਨੂੰ ਕੀ ਆਂਦੇ ਸੀ, ਕੋਈ ਆਇਆ ਇੱਥੇ ਮੌਕੇ ਤੇ? ਕਿਉਂਕਿ ਸਰਕਾਰ ਨੇ ਤਾਂ ਕਿਹਾ ਕਿ ਜਿਹੜੀ ਹੈਗੀ ਗ- ਅਹ, ਪ- ਗਦੌਰੀ ਕੀਤੀ ਜਾਵੇ, ਤੁਰੰਤ ਮੁਆਵਜ਼ੇ ਦੀ ਗੱਲ ਕੀਤੀ ਗਈ ਉਹਨਾਂ ਵੱਲੋਂ।
ਨਹੀਂ ਜੀ, ਅਸੀਂ ਨਾ ਪਹਿਲੇ ਦਿਨ ਐਮਪੀ ਸਾਹਿਬ ਨੂੰ ਫੋਨ ਕੀਤਾ ਸੀ, ਉਦਣ ਉਹਨਾਂ ਨੇ ਡੀਸੀ ਸਾਹਿਬ ਨੂੰ ਕਿਹਾ ਤੇ ਉਦਣ ਪਟਵਾਰੀ ਜ਼ਰੂਰ ਆਇਆ ਸੀ, ਇੱਕ ਗੇੜਾ ਮਾਰ ਕੇ ਫੋਟੋ ਫੋਟੋ ਖਿੱਚ ਕੇ ਮੁੜ ਗਿਆ, ਉਹਦੇ ਪਿੱਛੇ ਸਾਡੇ ਕੋਲ ਕੋਈ ਨਹੀਂ ਆਇਆ ਇੱਥੇ।
ਹੂੰ। ਹੂੰ। ਤੇ ਹੁਣ ਇਹ ਗੱਲ ਕਰੀਏ ਪਾਣੀ ਕਿੰਨੇ ਕੁ ਦਿਨ ਜਿਹੜਾ ਇੱਥੇ ਖੜਾ ਰਹਿ ਸਕਦਾ ਵੀ ਤੁਹਾਡੇ ਅੰਦਾਜ਼ੇ ਨਾਲ, ਜਿਵੇਂ ਮੌਸਮ ਵੀ ਅੱਗੇ ਖਰਾਬ ਹੈਗਾ?
ਇਹ ਸਾਨੂੰ ਤਾਂ ਲੱਗਦਾ ਜੀ ਇਹ ਕੋਈ ਪੰਦਰਾਂ ਦਿਨ ਪਾਣੀ ਖੜਾ ਰਹਿ ਸਕਦਾ। ਐ ਨਾ ਵੀ ਪਾਣੀ ਅਜੇ ਅਜੇ ਇੱਕ ਇੱਕ ਇੰਚੀ ਪਾਣੀ ਘਟਿਆ, ਤੇ ਜੇ ਇਹਨੂੰ ਘਟਦੇ ਘਟਦੇ ਨੂੰ ਵੀ ਪੰਦਰਾਂ ਦਿਨ ਨੂੰ ਲੱਗ ਜਾਣੇ।
ਹੂੰ। ਤੇ ਹੁਣ ਪ- ਪਾਣੀ ਕੱਢਣ ਲਈ ਫਿਰ ਤੁਸੀਂ ਕਿਵੇਂ ਕੋਸ਼ਿਸ਼ ਕਰ ਰਹੇ ਹੋ ਆਪ ਹੀ ਫਿਰ?
ਪਾਣੀ ਆ ਵੇਖੋ ਜੀ, ਆ ਮੋਟਰਾਂ ਖੋਲ ਲਿਆ ਸੀ ਆਪਦੀਆਂ, ਮੋਟਰਾਂ ਖੋਲ ਕੇ ਤੇ ਉਹ ਨਹਿਰ ਤੇ ਲਾਵਾਂਗੇ ਜਾਂ ਉਹ ਸੂਏ ਤੇ ਲਾ ਉਹਦੇ ਲਾਵਾਂਗੇ ਡਰੇਨ ਤੇ, ਤੇ ਉੱਥੋਂ ਹੀ ਫਿਰ ਜਨਰੇਟਰ ਨਾਲ ਪਾਣੀ ਚੱਕ ਚੱਕ ਕੇ ਤੇ ਉਹਦੇ ਸੱਟਾਂਗੇ ਸਿਮ ਅਹ ਨਹਿਰ 'ਚ ਜਾਂ ਸੇਮ ਨਾਲੇ 'ਚ।
ਹੂੰ। ਅੱਛਾ। ਡਰੇਨ ਤੇ ਫਿਰ ਜਾਣੀ ਕਿ ਆਪਦੇ ਪੱਲਿਓਂ ਹੀ ਫਿਰ ਤੇਲ ਲੱਗੂਗਾ?
ਹਾਂਜੀ, ਆਪਦੇ ਪੱਲਿਓਂ ਜੀ। ਹੁਣ ਆਪਦੀ ਫਸਲ ਦਾ ਅਸੀਂ ਬਚਾਉਣੀ ਤੇ ਹੈਗੀ, ਕੋਈ ਨਾ ਕੋਈ ਕੋਸ਼ਿਸ਼ ਕਰਾਂਗੇ ਜਿੰਨੀ ਬਚੀ।
ਹੂੰ।
ਤੇ ਹੁਣ ਪ੍ਰਸ਼ਾਸਨ ਨੇ ਫਿਰ ਕੋਈ ਤੇਲ ਤੂਲ ਵਾਸਤੇ ਜਾਂ ਕੁਝ ਵੀ ਨਹੀਂ ਤੁਹਾਨੂੰ ਕਿਹਾ ਗਿਆ ਵੀ ਕਿਵੇਂ ਕਰੋ ਜਾਂ ਨਾ ਕਰੋ, ਕੋਈ ਜਾਂ ਸਾਧਨ ਲੈ ਲਓ ਸਾਡੇ ਤੋਂ?
ਇੱਥੋਂ ਜੀ ਕੋ ਆਵੇ ਤੇ ਤਾਂ ਹੀ ਕਵੇ ਆਣ ਕੇ, ਸਾਡੇ ਕੋਲ ਤਾਂ ਕੋਈ ਆਇਆ ਨਹੀਂਗਾ ਤੇ ਨਾ ਹੀ ਸਾਨੂੰ ਕੋਈ ਅਫਸਰ ਉਦਣ ਮਿਲਿਆ।
ਹੂੰ।
ਤੇ ਜੇ ਕੋਈ ਆਊਗਾ ਤੇ ਸਾਨੂੰ ਦੱਸੂਗਾ ਵੀ ਤੁਸੀਂ ਚਲਾ ਲਓ ਜਾਂ ਤੁਹਾਨੂੰ ਤੇਲ ਦੇ ਦਿਆਂਗੇ ਜਾਂ ਕੁਛ ਦੇ ਦਿਆਂਗੇ। ਸਾਡੇ ਕੋਲ ਕੋਈ ਆਇਆ ਹੀ ਨਹੀਂਗਾ, ਨਾ ਸਾਨੂੰ ਕੋਈ ਮਿਲਿਆ ਇੱਥੇ, ਨਾ ਕਿਸੇ ਦਾ ਫੋਨ ਆਇਆ।
ਹੂੰ।
ਤੇ ਫਿਰ ਅਸੀਂ ਤਾਂ ਡੀਕ ਡੂਕ ਕੇ ਤੇ ਅਸੀਂ ਅੱਜ ਆਪਦਾ ਵੀ ਮੋਟਰਾਂ ਮੋਟਰਾਂ ਲਾ ਕੇ ਚੱਲ ਜਿੰਨਾ ਨਿਕਲਿਆ ਉਹਨਾਂ ਦੇ ਕੱਢੀਏ।
ਕਿਉਂਕਿ ਫਿਰ ਅ, ਦੂਜੇ ਪਾਸੇ ਵੀ ਸਾਰੇ ਉਧਰ ਲੋਕੀ ਕੱਢ ਰਹੇ ਨੇ ਜਦੋਂ ਪਾਣੀ ਉਧਰ।
ਹਾਂਜੀ ਹਾਂਜੀ, ਪਿੱਛਾਂ ਵੀ ਮੋਟਰਾਂ ਲੱਗੀਆਂ ਐਵੇਂ।
ਤੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਹੁਣ ਤਕਰੀਬਨ ਅ, ਪੱਕਣ ਦੇ ਤੋਂ ਬਾਅਦ ਕਿਨਾਰੇ ਤੇ ਸੀਗਾ, ਕਾਫੀ ਝੋਨਾ ਵਧੀਆ ਖੜਾ ਸੀ, ਪਰ ਹੁਣ ਲੱਗਦਾ ਹੈ ਕਿ ਪੂਰੀ ਝਾੜ ਦਊਗਾ ਇਹ?
ਨਹੀਂ ਜੀ, ਝੋਨਾ ਦਾ ਅੱਸੀ ਪਰਸੈਂਟ ਖਤਮ ਹੋ ਚੁੱਕਾ ਝੋਨਾ।
ਹੂੰ।
ਇਹ ਨਾ ਜਿਹੜੀ ਗੋਹ ਵੇ ਗੋਹ ਬਣੀ ਪਈ, ਇਹਦੇ ਵਿੱਚ ਪਾਣੀ ਪੈ ਗਿਆ।
ਹੂੰ।
ਜਿਹੜੀ ਮੁੰਜਰ ਤਾਂ ਤਾਂ ਨਿਕਲ ਆਈ, ਉਹ ਤਾਂ ਪੱਕ ਜੂਗੀ, ਤੇ ਜਿਹੜੀ ਮੁੰਜਰ ਨਿਕਲੀ ਨਹੀਂ ਹਲੇ ਤੇ ਉਹਦਾ ਪੂੰਛ ਖਤਮ ਹੋ ਗਿਆ ਜੀ ਬੂਟਾ।
ਹੂੰ। ਹੂੰ। ਤਾਂ ਸੁਣਿਆ ਤੁਸੀਂ ਕਿਸ ਤਰ੍ਹਾਂ ਅ, ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਜਿਹੜਾ ਹੈਗਾ ਖਮਿਆਜਾ ਕਿਸਾਨ ਭੁਗਤ ਰਹੇ ਨੇ। ਜਿੱਥੋਂ ਤੱਕ ਪਾਣੀ ਮਰ ਗਿਆ, ਸਾਰਾ ਇਹ ਸੇਮ ਦਾ ਹੀ ਪਾਣੀ ਹੈਗਾ, ਸਾਰੇ ਪਾਸੇ ਏਰੀਆ ਦੇ ਵਿੱਚ ਭਰਿਆ ਹੋਇਆ। ਅ, ਬੂਟਾ ਜਿਹੜਾ ਅ, ਹੈਗੇ ਆ, ਤੁਸੀਂ ਥੱਲੇ ਤੱਕ ਵੇਖੀਏ, ਅ, ਦਾਣਿਆਂ ਤੱਕ ਜਿਹੜਾ ਪਾਣੀ ਆਇਆ ਹੋਇਆ। ਇਹ ਢਾਈ ਸੌ ਏਕੜ ਦੇ ਕਰੀਬ ਇਸ ਏਰੀਏ ਦੀ ਹੈਗੀ ਆ। ਅ, ਹੋਰ ਜਿਹੜੇ ਕਿਸਾਨ ਨੇ ਲਗਾਤਾਰ ਆਪਣੇ ਖਰਚੇ ਤੇ ਜਿਹੜਾ ਅੱਗੇ ਪਾਣੀ ਕੱਢ ਰਹੇ ਹੈਗੇ ਤੇ ਅੱਗੇ ਤਸਵੀਰਾਂ ਮਰ ਗਏ, ਸਾਰੀ ਜਿਹੜੀਆਂ ਪਈਆਂ ਨੇ ਪੂਰੀ ਤਰ੍ਹਾਂ ਭਰੀਆਂ ਹੋਈਆਂ। ਦੂਜੇ ਪਾਸੇ ਜੇ ਮੌਸਮ ਦੀ ਗੱਲ ਕਰੀਏ ਤਾਂ ਉਹ ਵੀ ਜਿਹੜਾ ਹੈਗਾ ਖਰਾਬ ਹੈਗਾ, ਆਉਣ ਵਾਲੇ ਦਿਨਾਂ ਵਿੱਚ ਅਲਰਟ ਦੱਸਿਆ। ਤੇ ਹੁਣ ਅ, ਜੇਕਰ ਵੇਖੀਏ ਤਾਂ ਲਗਾਤਾਰ ਕੁਦਰਤੀ ਆਫਤਾਂ ਜੋ ਪ- ਪੰਜਾਬ ਤੇ ਆ ਰਹੀਆਂ ਨੇ, ਕਿਸਾਨਾਂ ਤੇ ਆ ਰਹੀਆਂ ਨੇ, ਲੋਕਾਂ ਤੇ ਆ ਰਹੀਆਂ ਨੇ, ਤੇ ਇਹਦੇ ਨਿਰਯਾਤ ਲਈ ਸਰਕਾਰਾਂ ਤੋਂ ਜਾਂ ਪ੍ਰਸ਼ਾਸਨ ਤੋਂ ਲੋਕਾਂ ਨੂੰ ਝਾਕ ਹੁੰਦੀ ਹੈ, ਪਰ ਕਿਤੇ ਨਾ ਕਿਤੇ
ਆ ਵੇਖੋ ਜੀ, ਆਹ ਦੋ ਦੋ ਫੁੱਟ, ਢਾਈ ਢਾਈ ਫੁੱਟ ਪਾਣੀ ਹੈ ਇਹਦੇ ਤੇ।
ਹਾਂ।
ਆ ਤਿੰਨ ਫੁੱਟ ਦਾ ਬੱਚਾ ਤੇ ਢਾਈ ਫੁੱਟ ਪਾਣੀ ਇਹਦੇ ਚ ਬੱਚੇ ਦੇ ਆ ਉੱਤੇ। ਤੇ ਅਸੀਂ ਆਨੇ ਸਾਡੀ ਗਰਦੌਰੀ ਹੋਵੇ, ਸਾਨੂੰ ਕੋਈ ਨਾ ਕੋਈ ਮੁਆਵਜ਼ਾ ਮਿਲੇ ਸਾਡਾ ਜੀ।
ਹੂੰ, ਜਾਣੀ ਕਿ ਢਾਈ ਕੁ ਫੁੱਟ ਦੇ ਕਰੀਬ ਇੱਥੇ ਪਾਣੀ ਹੈਗਾ ਜੀ।
ਢਾਈ ਫੁੱਟ ਕਰੀਬ।
ਹਾਂ, ਉਹੀ ਨਾ ਜੀ, ਇੱਥੇ ਹੁਣ ਸਰਕਾਰ ਜਾਂ ਪ੍ਰਸ਼ਾਸਨ ਜੋ ਦਾਅਵੇ ਕਰਦੀ ਹੈ, ਉਹ ਜ਼ਮੀਨ ਲੈਵਲ ਤੇ ਤੁਹਾਨੂੰ ਤਸਵੀਰਾਂ ਦਿਖ ਹੀ ਰਹੀਆਂ ਨੇ। ਤੇ ਹੁਣ ਅ, ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਹੜ੍ਹ ਪੀੜਤਾਂ ਲਈ ਸਰਕਾਰ ਵੱਲੋਂ ਮੁਆਵਜ਼ੇ ਦੀ ਗੱਲ ਕੀਤੀ ਗਈ ਆ, ਤਾਂ ਫਰੀਦਕੋਟ ਦੇ ਇਹਨਾਂ ਕਿਸਾਨਾਂ ਲਈ ਸਰਕਾਰ ਕੀ ਕਰਦੀ ਹੈ ਤੇ ਜਾਂ ਹੁਣ ਪ੍ਰਸ਼ਾਸਨ ਬਾਹਰ ਨਿਕਲ ਕੇ ਆਪਦੇ ਦਫ਼ਤਰਾਂ ਵਿੱਚੋਂ ਇਹਨਾਂ ਦੀ ਸਾਰ ਕਿਸਾਨਾਂ ਦੀ ਲੈਂਦਾ ਜਾਂ ਨਹੀਂ।